ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਰਿਲੇਟਡ ਕੋਈ ਵੀ ਅਪਡੇਟ ਆਉਂਦਾ ਹੈ, ਤੁਹਾਡੇ ਕੋਲ ਅਸੀਂ ਲੈ ਕੇ ਤੇ ਵਿਦ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੁੰਦੇ ਆ, ਕੋਈ ਕੱਚੀ ਪੱਕੀ ਜਾਣਕਾਰੀ ਲੈ ਕੇ ਨਹੀਂ ਹਾਜ਼ਰ ਹੁੰਦੇ। ਇਸ ਲਈ ਜਿਹੜੇ ਮੁੰਡੇ ਕੁੜੀ ਚੈਨਲ ਤੇ ਨਿਊ ਆਏ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਆਲ ਨੂੰ ਕਰ ਲਓ ਔਨ, ਤਾਂ ਜੋ ਟਾਈਮ ਰਹਿੰਦੇ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਟਾਈਮ ਤੋਂ ਬਾਅਦ ਨੋਟੀਫਿਕੇਸ਼ਨ ਮਿਲਿਆ ਜਿਹੇ ਜਿਹਾ ਨਾ ਮਿਲਿਆ। ਅੱਜ ਚੱਲਦੇ ਅੱਜ ਦੀ ਵੀਡੀਓ ਤੇ। ਪੰਜਾਬ ਅਧੀਨ ਸੇਵਾ ਚੋਣ ਬੋਰਡ ਭਰਤੀ ਦੋ ਹਜ਼ਾਰ ਪੱਚੀ ਹੈ ਜੀ, ਠੀਕ ਹੈ। ਮਾਲ ਪੁਨਰਵਾਸ ਆਫਤ ਪ੍ਰਬੰਧਕ ਵਿਭਾਗ, ਠੀਕ ਹੈ ਜੀ। ਕੁੱਲ ਪੋਸਟਾਂ ਨੇ ਕੱਢੀਆਂ ਨੇ ਇੱਕ ਸੌ ਇਕਵੰਜਾ ਪੋਸਟਾਂ ਨੇ, ਠੀਕ ਹੈ ਜੀ। ਬਹੁਤ ਵਧੀਆ ਪੋਸਟਾਂ। ਨਾਇਬ ਤਹਿਸੀਲਦਾਰ ਦੇ ਤੇਰਾਂ ਪੋਸਟਾਂ ਨੇ, ਆਡਿਟ ਅਫਸਰ ਦੇ ਤਿੰਨ ਪੋਸਟਾਂ ਨੇ ਤੇ ਨਿਰੀਖਕ ਪੜਤਾਲ ਦੀਆਂ ਹੈਗੀਆਂ ਨੇ ਇੱਕ ਸੌ ਪੈਂਤੀ ਪੋਸਟਾਂ, ਜਿਹੜੀ ਕਿ ਗਿਣਤੀ ਵਿੱਚ ਬਹੁਤ ਵੱਡੀਆਂ ਨੇ। ਇਹ ਆਨਲਾਈਨ ਫਾਰਮ ਭਰੇ ਜਾਣਗੇ। ਫਾਰਮ ਕਿਵੇਂ ਭਰੇ ਜਾਣਗੇ ਜੀ? ਆਨਲਾਈਨ ਭਰੇ ਜਾਣਗੇ। ਤੇ ਸਟਾਰਟਿੰਗ ਡੇਟ ਕਿੱਦੇ ਹੈ ਜੀ? ਜਿਹੜੀ ਸਟਾਰਟਿੰਗ ਡੇਟ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋ ਜਾਣਗੇ, ਠੀਕ ਹੈ ਜੀ। ਕਦੋਂ ਤੱਕ ਕਲੋਜ਼ਿੰਗ ਡੇਟ ਹੋਊਗੀ, ਸਾਰਾ ਕੁਝ ਦੱਸਿਆ ਜਾਊ, ਡਿਟੇਲ ਡਿਟੇਲ ਦੱਸਿਆ ਜਾਊਗਾ, ਕੀ ਉਮਰ ਹੱਦ ਹੈ, ਕੀ ਸਿਸਟਮ, ਸਾਰਾ ਦੱਸਿਆ ਜਾਊਗਾ, ਫਾਰਮ ਕਿਵੇਂ ਭਰਨਾ। ਪਲੀਜ਼ ਜੋ ਜੋ ਕਿ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਚੱਲਦੇ ਨੇ ਨੋਟੀਫਿਕੇਸ਼ਨ ਤੇ, ਠੀਕ ਹੈ ਜੀ। ਆ ਇਹਨਾਂ ਨੋਟੀਫਿਕੇਸ਼ਨ ਇਹਨੇ ਜਾਰੀ ਕੀਤਾ ਵਾ, ਠੀਕ ਹੈ। ਅਧੀਨ ਸੇਵਾ ਚੋਣ ਬੋਰਡ ਪੰਜਾਬ, ਵਣ ਵਿਭਾਗ, ਸੈਕਟਰ ਛਿਆਸਠ, ਐਸ ਏ ਐਸ ਨਗਰ, ਠੀਕ ਹੈ ਜੀ। ਕਿੱਥੇ ਨੋਟੀਫਿਕੇਸ਼ਨ ਜਾਰੀ ਹੋਇਆ ਗਿਆ? ਐਸ ਏ ਐਸ ਨਗਰ, ਠੀਕ ਹੈ। ਨੇ ਬੋਲਿਆ ਕਿ ਮਾਲ ਪੁਨਰਵਾਸ ਆਫਤ ਵਿਭਾਗ, ਠੀਕ ਹੈ ਜੀ। ਪੰਜਾਬ ਦੀਆਂ ਨਾਇਬ ਤਹਿਸੀਲਦਾਰ ਦੀਆਂ ਕਿੰਨੀਆਂ ਪੋਸਟਾਂ ਨੇ? ਤੇਰਾਂ। ਚੀਫ ਆਡੀਟਰ ਸਲਾਹਕਾਰ ਦੀਆਂ ਪੋਸਟ ਅਫਸਰ ਦੀਆਂ ਪੋਸਟਾਂ ਨੇ ਤਿੰਨ ਤੇ ਨਿਰੀਖਣ ਪੜਤਾਲ ਦੀਆਂ ਪੋਸਟਾਂ ਨੇ ਇੱਕ ਸੌ ਪੈਂਤੀ, ਠੀਕ ਹੈ ਜੀ। ਇਹਨਾਂ ਵੱਲੋਂ ਭਾਰਤੀ ਅਧੀਨ ਸੇਵਾਵਾਂ ਚੋਣ ਬੋਰਡ ਦੀ ਵੈਬਸਾਈਟ, ਜਿਹੜੀ ਨੇ ਵੈਬਸਾਈਟ ਹੈ, ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਤੇ ਇਹਦਾ ਸ਼ੋਰਟ ਜਿਹੜਾ ਸ਼ੋਰਟ ਨੋਟੀਫਿਕੇਸ਼ਨ ਜਾਰੀ ਕੀਤਾ ਵਾ, ਇਹਦਾ ਲਿੰਕ ਵੀ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਠੀਕ ਹੈ ਨਾ। ਤੁਹਾਨੂੰ ਮਤਲਬ ਕਿ ਯਾਰ ਜਿਹੜੇ ਮੁੰਡੇ ਕੁੜੀ ਨਵੇਂ ਆਏ ਨੇ ਚੈਨਲ ਇੱਕ ਵਾਰ ਦੇਖ ਲਓ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਆਪਣੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਨੀਚੇ ਆਪਣੇ ਲਿੰਕ ਦਿੱਤਾ ਹੋਇਆ ਕਿ WhatsApp group ਦਾ, ਤੁਸੀਂ ਉਹ ਵੀ ਜੁਆਇਨ ਕਰ ਲਓ। ਕਿਸੇ ਨੇ ਕਦੇ ਕੋਈ ਵੀ ਕੁਝ ਪੁੱਛਣਾ ਕਰਨਾ ਹੁੰਦਾ, ਗਰੁੱਪ ਚੌਵੀ ਘੰਟੇ ਆਨਲਾਈਨ ਆ, ਜੋ ਮਰਜ਼ੀ ਪੁੱਛੋ, ਤੁਹਾਡੀ ਹਰ ਕੁਐਸਚਨ ਇੱਕ ਇੱਕ ਦਾ ਜਵਾਬ ਦਿੱਤਾ ਜਾਊਗਾ, ਠੀਕ ਹੈ। ਨਹੀਂ ਤੁਹਾਨੂੰ ਹੋਰ ਕਿਸੇ ਚੈਨਲ 'ਤੇ ਜਾਣ ਦੀ ਲੋੜ ਨਹੀਂ, ਸਾਰਾ ਕੁਝ ਤੁਹਾਨੂੰ ਇੱਥੇ ਮਿਲਣਾ ਵਾ, ਠੀਕ ਹੈ ਨਾ। ਮਤਲਬ ਮਿਤੀ ਇੱਕ ਦੋ ਹਜ਼ਾਰ ਪੱਚੀ ਤੋਂ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ। ਕਿੰਨੇ ਤਰੀਕ ਤੋਂ ਜੀ? ਇੱਕ ਤਰੀਕ ਤੋਂ। ਇਸ ਤਰ੍ਹਾਂ ਵਿਸਥਾਰਪੂਰਵਕ ਨੋਟਿਸ, ਜਿਹੜਾ ਪੂਰਾ ਨੋਟਿਸ ਹੈ, ਹਲੇ ਇਹਨਾਂ ਨੇ ਅਪਲੋਡ ਨਹੀਂ ਕੀਤਾ। ਜਿਵੇਂ ਅਪਲੋਡ ਕਰਨਗੇ, ਉਹ WhatsApp group ਦੇ ਵਿੱਚ ਪਾ ਦਾਂਗੇ, ਉੱਥੋਂ ਤੁਸੀਂ ਜਾ ਕੇ ਕਦੋਂ ਮਰਜ਼ੀ ਨੋਟੀਫਿਕੇਸ਼ਨ ਤੁਸੀਂ ਲੈ ਸਕਦੇ ਹੋ, ਠੀਕ ਹੈ। ਜੇ ਭਵਿੱਖ ਵਿੱਚ ਹੋਰ ਵੀ ਕੋਈ ਅਪਡੇਟ ਆਉਂਦਾ, ਕਹਿੰਦੇ ਵੈਬਸਾਈਟ 'ਤੇ ਪਾਇਆ ਜਾਊਗਾ, ਠੀਕ ਹੈ। ਜੇ ਹੁਣ ਗੱਲ ਇਹ ਹੈ ਕਿ ਹੁਣ ਨੈਕਸਟ ਗੱਲ, ਜੇ ਕਿਸੇ ਵੀ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਹੈ ਜੀ Ugc- Net ਦੀ, Pstet ਦੀ, ਠੀਕ ਹੈ, Punjabi Master Cadre ਤੇ ਸਪੈਸ਼ਲ Punjabi Master Cadre ਤੇ ਸੀਟੈਟ ਦੀ, ਆਪਣੇ ਚੈਨਲ ਤੇ ਬਿਲਕੁਲ ਡਿਟੇਲ ਨਾਲ ਕਲਾਸ ਕਰਾਈ ਜਾਂਦੇ ਨੇ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਲਿੰਕ ਪਾਇਆ ਹੋਇਆ। ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਵਿਜ਼ਿਟ ਕਰੋ, ਤੁਸੀਂ ਆਪ ਹੀ ਕਹੋਗੇ ਕਲਾਸਾਂ ਕੀ ਬਹੁਤ ਹੀ ਵਧੀਆ ਨੇ, ਕਿਉਂਕਿ ਕਈ ਕਾਫੀ ਨੇ ਮੇਰੇ ਤੋਂ ਪੁੱਛ ਰਹੇ ਨੇ ਕਿ ਕਿਹੜੀ ਸਬਜੈਕਟ ਪੜ੍ਹਿਆ ਜਾਵੇ ਜੀ, ਠੀਕ ਹੈ, ਮਤਲਬ ਕਿ ਕਿਹੜੀ ਕਿਤਾਬ ਪੜ੍ਹੀ ਜਾਵੇ ਕਿ ਸਾਡਾ ਪੇਪਰ ਕਲੀਅਰ ਹੋ ਜੇ। ਤੁਸੀਂ ਕਿਸੇ ਕਿਤਾਬ ਪੜ੍ਹਨ ਦੀ ਤੁਹਾਨੂੰ ਲੋੜ ਨਹੀਂ, ਆਪਣੀ ਵੀਡੀਓ ਬਸ ਜਸਟ ਆਪਣੀ ਵੀਡੀਓ ਨਾਲ ਜੁੜੇ ਰਹੋ, ਦੇਖਦੇ ਰਹੋ, ਤੁਹਾਨੂੰ ਆਪ ਨੂੰ ਪਤਾ ਲੱਗੂ ਸਟੱਡੀ ਦਾ ਲੈਵਲ ਕਿੰਨਾ ਹਾਈ ਹੋ ਚੁੱਕਿਆ ਹੈਗਾ, ਠੀਕ ਹੈ ਜੀ।
ਜੇ ਸਾਡੀ ਨੂੰ ਵੀਡੀਓ ਤੁਹਾਨੂੰ ਵਧੀਆ ਵਧੀਆ ਲੱਗੀ ਹੈ ਜੀ, ਠੀਕ ਹੈ, ਆਹ ਪੂਰੀ ਤੁਹਾਨੂੰ ਡਿਟੇਲ ਵਧੀਆ ਲੱਗੀ ਤੇ ਸਾਡੇ ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਐਟ ਐਜੂਕੇਟਰ ਨਾਲ ਜੁੜੇ ਰਹੋ। ਮਿਲਦੇ ਆ ਨੈਕਸਟ ਅਪਡੇਟ ਨਾਲ। Thank you.